ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GuruNanakDevJi ਤਲਵੰਡੀ ਤੋਂ ਪੰਜਵੇਂ ਦਿਨ ਸੁਲਤਾਨਪੁਰ ਪਹੁੰਚੇ। ਉੱਥੇ ਜਾ ਕੇ ਬੀਬੀ ਨਾਨਕੀ ਜੀ ਨੂੰ ਮਿਲੇ ਤਾਂ ਬੀਬੀ ਨਾਨਕੀ ਜੀ ਗੁਰੂ ਨਾਨਕ ਜੀ ਨੂੰ ਦੇਖਦਿਆਂ ਹੀ ਪੈਰਾਂ ਤੇ ਢਹਿ ਪਈ। ਤਾਂ ਨਾਨਕ ਜੀ ਨੇ ਕਿਹਾ, ਬੀਬੀ ਤੂੰ ਮੇਰੇ ਤੋਂ ਵੱਡੀ ਹੈ, ਸਗੋਂ ਤੇਰੇ ਪੈਰਾਂ ਤੇ ਮੈਂ ਪਵਾਂ, ਨਾ ਕਿ ਤੂੰ ਮੇਰੇ ਪੈਰਾਂ ਤੇ ਪਵੇਂ। ਤਾਂ BebeNanakiJi ਨੇ ਕਿਹਾ, ਭਾਈ ਜੀ ਤੂੰ ਸੱਚ ਆਖਦਾ ਹੈ, ਪਰ ਜੇ ਤੂੰ ਆਦਮੀ ਹੋਵੇਂ ਤਾਂ ਇਹ ਬਾਤ ਕਰਾਂ, ਤੂੰ ਤੇ ਮੈਨੂੰ ਪਰਮੇਸ਼ਰ ਹੀ ਨਜ਼ਰ ਆਉਂਦਾ ਹੈ। ਅੱਗੋਂ ਜੈ ਰਾਮ ਘਰ ਨਹੀਂ ਸੀ। ਬੀਬੀ ਨਾਨਕੀ ਜੀ ਨੇ ਗੁਰੂ ਨਾਨਕ ਜੀ ਨੂੰ ਪੀੜ੍ਹੀ ਦਿੱਤੀ ਤੇ ਬਾਬਾ ਜੀ ਬੈਠ ਗਏ। ਬੀਬੀ ਨਾਨਕੀ ਜੀ ਤੇ ਗੁਰੂ ਨਾਨਕ ਜੀ ਵਾਰਤਾ ਕਰਨ ਲੱਗੇ। ਇੰਨੇ ਵਿੱਚ ਹੀ ਜੈ ਰਾਮ ਜੀ ਘਰ ਆ ਗਏ। ਘਰ ਆ ਕੇ ਦੇਖਿਆ ਕਿ ਗੁਰੂ ਨਾਨਕ ਜੀ ਬੈਠੇ ਹਨ। ਤਾਂ GuruNanakDevJi ਨੇ ਵੀ ਦੇਖਿਆ ਕਿ ਜੀਜਾ ਜੀ ਆਏ ਹਨ। ਤਾਂ ਗੁਰੂ ਨਾਨਕ ਜੀ ਉੱਠ ਕੇ ਜੈ ਰਾਮ ਦੇ ਪੈਰਾਂ ਤੇ ਢਹਿ ਪਏ। ਤਾਂ ਜੈ ਰਾਮ ਬਹੁਤ ਸਿਆਣਾ ਸੀ। ਜੈ ਰਾਮ ਨੇ ਅੱਗੋਂ ਗੁਰੂ ਨਾਨਕ ਜੀ ਦੇ ਹੱਥ ਫੜ ਲਏ ਅਤੇ ਆਪ ਗੁਰੂ ਨਾਨਕ ਦੇਵ ਜੀ ਦੇ ਪੈਰਾਂ ਤੇ ਹੱਥ ਰੱਖੇ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਜੀਜਾ ਜੀ ਇਹ ਪੁੱਠੀ ਰੀਤ ਕਿਉਂ ਕੀਤੀ ਹੈ? ਤਾਂ ਜੈ ਰਾਮ ਨੇ ਕਿਹਾ, ਹੇ ਨਾਨਕ ਜੀ, ਤੁਸੀਂ ਜਾਣਦੇ ਹੋ ਜੋ ਅਸੀਂ ਸਾਲਾ ਜੀਜਾ ਹਾਂ, ਪਰ ਮੈਂ ਤਾਂ ਤੈਨੂੰ ਪਰਮੇਸ਼ਰ ਕਰਕੇ ਹੀ ਜਾਣਦਾ ਹਾਂ। ਮੇਰੇ ਭਾਗ ਵੱਡੇ ਹੋਏ ਹਨ ਜੋ ਤੁਸੀਂ ਮੇਰੇ ਪਾਸ ਪਹੁੰਚੇ ਹੋ ਅਤੇ ਮੈਨੂੰ ਦਰਸ਼ਨ ਦਿੱਤੇ ਹਨ ਅਤੇ ਮੈਂ ਨਿਹਾਲ ਹੋ ਗਿਆ ਹਾਂ। ਪਰ ਹੁਣ ਤੁਸੀਂ ਬੈਠੋ, ਆਰਾਮ ਕਰੋ, ਕੁਝ ਨਹੀਂ ਕਰਨਾ, ਪਰਮੇਸ਼ਰ ਦਾ ਗੁਣਗਾਨ ਗਾਓ। ਤਾਂ ਅੱਗੋਂ ਗੁਰੂ ਨਾਨਕ ਜੀ ਨੇ ਕਿਹਾ, ਚੰਗਾ ਜੀਜਾ ਜੀ, ਪਰ ਜੇ ਕੋਈ ਕੰਮ ਹੋਵੇ ਤਾਂ ਚੰਗੀ ਗੱਲ ਹੈ। ਤਾਂ ਜੈ ਰਾਮ ਨੇ ਆਖਿਆ, ਭਾਈ ਜੀ ਤੁਹਾਡੇ ਮਨ ਵਿੱਚ ਇਹ ਗੱਲ ਆਈ ਹੈ ਤਾਂ ਚੰਗੀ ਗੱਲ ਹੈ। ਤਾਂ ਜੈ ਰਾਮ ਨੇ ਪੁੱਛਿਆ, ਹੇ ਨਾਨਕ ਜੀ, ਤੁਸੀਂ ਕੁਝ ਤੁਰਕੀ ਵੀ ਪੜ੍ਹੇ ਹੋ? ਤਾਂ ਗੁਰੂ ਨਾਨਕ ਜੀ ਨੇ ਕਿਹਾ, ਜੀਜਾ ਜੀ ਅਸੀਂ ਹਿੰਦਗੀ ਪੜ੍ਹੇ ਹਾਂ। ਤਾਂ ਜੈ ਰਾਮ ਨੇ ਕਿਹਾ, ਹੇ ਸ੍ਰੀ ਨਾਨਕ ਜੀ, ਜੇ ਮੈਂ ਤੁਹਾਨੂੰ ਨਵਾਬ ਦਾ ਮੋਦੀਖਾਨਾ ਲੈ ਦੇਵਾਂ? ਤਾਂ ਗੁਰੂ ਨਾਨਕ ਜੀ ਨੇ ਆਖਿਆ, ਕਿਹੜੇ ਨਵਾਬ ਦਾ ਮੋਦੀਖਾਨਾ ਲੈ ਦੇਵੋਗੇ? ਤਾਂ ਜੈ ਰਾਮ ਨੇ ਕਿਹਾ, ਨਾਨਕ ਜੀ ਨਵਾਬ ਦੌਲਤ ਖਾਂ ਲੋਧੀ ਦਾ।
ਜਿਸ ਦਾ ਮੋਦੀਖਾਨਾ ਬਹੁਤ ਵੱਡਾ ਹੈ, ਤੁਹਾਡੇ ਕੋਲੋਂ ਹੋ ਸਕੇ ਤਾਂ ਉੱਥੇ ਕਿਰਤ ਕਰੋ। ਤਾਂ ਨਾਨਕ ਜੀ ਨੇ ਕਿਹਾ, ਭਲਾ ਭਾਈਆ ਜੀ, ਜੈ ਰਾਮ ਜੀ, ਜੇ ਕਰਤਾਰ ਨਿਭਾ ਕਰ ਦੇਵੇਗਾ ਤਾਂ ਅਸੀਂ ਉਹ ਕਿਰਤ ਕਰਾਂਗੇ। ਤਾਂ ਗੁਰੂ ਨਾਨਕ ਜੀ ਦੀ ਭੈਣ ਬੀਬੀ ਨਾਨਕੀ ਜੀ ਬੋਲੀ, ਭਾਈ ਜੀ, ਤੂੰ ਤਾਂ ਪਰਮੇਸ਼ਰ ਦਾ ਰੂਪ ਹੈ, ਜੈਸਾ ਰਿਜ਼ਕ ਪਰਮੇਸ਼ਰ ਨੇ ਦਿੱਤਾ ਹੈ ਤੂੰ ਵੀ ਬੈਠਾ ਖਾ ਅਤੇ ਅਸੀਂ ਵੀ ਪਰਮੇਸ਼ਰ ਦੇ ਦਿੱਤੇ ਵਿੱਚੋਂ ਖਾਂਦੇ ਹਾਂ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਭਲਾ ਬੀਬੀ ਜੀ, ਜਿਵੇਂ ਤੁਸੀਂ ਆਖੋ ਤਿਉਂ ਹੀ ਕਰਾਂਗਾ। ਤਾਂ ਅਗਲੇ ਦਿਨ ਜੈ ਰਾਮ ਜੀ ਨੇ ਬਾਬੇ ਨਾਨਕ ਜੀ ਨੂੰ ਨਵਾਬ ਦੌਲਤ ਖਾਂ ਨਾਲ ਮੇਲ ਕਰਾਇਆ। ਜੈ ਰਾਮ ਨੇ ਦੌਲਤ ਖਾਂ ਨੂੰ ਕਿਹਾ ਕਿ ਇਹ ਨਾਨਕ ਹੈ, ਮੋਦੀਖਾਨੇ ਦਾ ਕੰਮਕਾਰ ਇਸ ਨੂੰ ਦਿਓ। ਨਵਾਬ ਦੇਖ ਕੇ ਖੁਸ਼ ਹੋਇਆ ਤੇ ਕਿਹਾ, ਜੈ ਰਾਮ, ਇਹ ਬਹੁਤ ਹੁਸ਼ਿਆਰ ਨਜ਼ਰ ਆਉਂਦਾ ਹੈ, ਮੋਦੀਖਾਨਾ ਬਹੁਤ ਚੰਗਾ ਚਲਾਵੇਗਾ। ਸੋ ਬੜੀ ਪ੍ਰਸੰਨਤਾ ਨਾਲ ਨਵਾਬ ਕੋਲੋਂ ਜੈ ਰਾਮ ਨੇ ਮੋਦੀਖਾਨਾ ਗੁਰੂ ਨਾਨਕ ਜੀ ਨੂੰ ਦਿਵਾਇਆ। ਬੀਬੀ ਜੀ ਨੂੰ ਵੀ ਬਹੁਤ ਖੁਸ਼ੀ ਹੋਈ ਜੋ ਭਾਈ ਜੀ ਕਿਰਤ ਕਰਨ ਲੱਗੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।